ਇਸ ਦਾ ਕੋਈ ਪੱਕਾ ਵਿਧੀ ਵਿਧਾਨ ਬਣਾਇਆ ਜਾਏ। ਜੇ ਆਪਾਂ ਦਸਤਾਰਾਂ ਬੰਨ੍ਹ ਕੇ ਸਿੰਘ ਸਾਹਿਬਾਨ ਨੂੰ ਲਿਆਉਂਦੇ ਹਾਂ, ਤੇ ਮੇਰੇ ਹੱਥ ਜੋੜ ਕੇ ਬੇਨਤੀ, ਆਪਾਂ ਤੋਰਨ ਲੱਗਿਆਂ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖੀਏ। ਇੱਕ ਮੈਂ ਸਿਰਫ ਬੇਨਤੀ ਕਰਾਂਗਾ, ਉਰਦੂ ਦਾ ਸ਼ੇਰ ਹੈ, ਭਾਵੇਂ ਉਹ ਮੈਂ ਬਦਲਿਆ ਹੋਇਆ ਹੈ, ਪਰ ਯਾਦ ਰੱਖਿਓ, डूबेगी किश्ती तो डूबेंगे सारे, ना तुम ही बचोगे ना साथी तुम्हारे।
ਜਦੋਂ ਤੋਂ ਐਸਜੀਪੀਸੀ ਦੇ ਵੱਲੋਂ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਨੂੰ ਅਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਦੇ ਅਹੁਦਿਆਂ ਤੋਂ ਫਾਰਗ ਕੀਤਾ ਗਿਆ, ਉਦੋਂ ਤੋਂ ਹੀ ਇਹਨਾਂ ਮੁੱਦਿਆਂ ਨੂੰ ਲੈ ਕੇ ਸਿੱਖ ਸਿਆਸਤ ਦੇ ਵਿੱਚ ਹਲਚਲ ਮਚੀ ਹੋਈ ਹੈ, ਜਿਸ ਦੇ ਵਿੱਚ ਵੱਖੋ ਵੱਖਰੀਆਂ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਇਸ ਨੂੰ ਲੈ ਕੇ ਕੋਈ ਵਿਧੀ ਵਿਧਾਨ ਬਣਾਉਣਾ ਚਾਹੀਦਾ ਹੈ ਕਿ ਜਥੇਦਾਰੀ ਨੂੰ ਕਿਸ ਨੂੰ ਲਗਾਉਣਾ ਹੈ ਅਤੇ ਕਿਸ ਤਰ੍ਹਾਂ ਹਟਾਉਣਾ ਹੈ, ਇਸ ਨੂੰ ਲੈ ਕੇ ਕੋਈ ਵਿਧੀ ਵਿਧਾਨ ਵਧੀਆ ਤਰੀਕੇ ਦੇ ਨਾਲ ਬਣਾਉਣਾ ਚਾਹੀਦਾ ਹੈ, ਕਿਉਂਕਿ ਜਦੋਂ ਤੋਂ ਇਹਨਾਂ ਤਿੰਨ ਜਥੇਦਾਰਾਂ ਨੂੰ ਜਥੇਦਾਰੀ ਤੋਂ ਫਾਰਗ ਕੀਤਾ ਗਿਆ ਹੈ, ਉਦੋਂ ਤੋਂ ਹੀ ਸਾਰਿਆਂ ਦੇ ਵੱਲੋਂ ਨਿਸ਼ਾਨੇ ਐਸਜੀਪੀਸੀ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਵੀ ਸਾਧੇ ਜਾ ਰਹੇ ਨੇ। ਤੇ ਹੁਣ ਇਸ ਨੂੰ ਲੈ ਕੇ ਸਿੱਖ ਪ੍ਰਚਾਰਕ ਭਾਈ ਪਿੰਦਰਪਾਲ ਸਿੰਘ ਅਤੇ ਕੀਰਤਨੀਏ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਭਾਈ ਪਿੰਦਰਪਾਲ ਸਿੰਘ ਨੇ ਇਹ ਬੇਨਤੀ ਕਰਦਿਆਂ ਹੋਇਆਂ ਕਿਹਾ ਹੈ ਕਿ ਜਥੇਦਾਰਾਂ ਨੂੰ ਲਾਹੁਣ ਦਾ ਅਤੇ ਲਗਾਉਣ ਦਾ ਕੋਈ ਵਿਧੀ ਵਿਧਾਨ ਬਣਾਇਆ ਜਾਣਾ ਚਾਹੀਦਾ ਹੈ, ਕਿਉਂਕਿ ਇਹਨਾਂ ਸਾਰੀਆਂ ਹੀ ਘਟਨਾਕ੍ਰਮ ਦੇ ਨਾਲ ਲੋਕਾਂ ਦੇ ਵਿੱਚ ਸਿੱਖਾਂ ਪ੍ਰਤੀ ਹਾਸੋਹੀਣਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾਕ੍ਰਮ ਚੱਲ ਰਿਹਾ ਹੈ, ਉਹ ਬਹੁਤ ਮੰਦਭਾਗਾ ਹੈ। ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ, ਉਹ ਆਪਣੇ ਧੁਰ ਅੰਦਰ ਤੋਂ ਚਿੰਤਤ ਹੈ। ਸਾਡੀ ਸਮੁੱਚੀ ਕੌਮ ਨੂੰ, ਸਮੁੱਚੀ ਕੌਮ ਨੂੰ, ਕੱਲੀ ਭਾਰਤ ਦੀ ਨਹੀਂ, ਟੋਟਲ ਜਿੱਥੇ ਵੀ ਸਿੱਖ ਬੈਠੇ ਆ, ਜਿੰਨੀ ਕੁ ਅਸੀਂ ਤੁਹਾਨੂੰ ਬੇਨਤੀ ਕਰ ਸਕਨੇ ਆ, ਹੱਥ ਜੋੜ ਕੇ ਬੇਨਤੀ ਹੈ, ਆਪਣੀ ਨਿਜਤਾ ਨੂੰ, ਆਪਣੀ ਸਵਾਰਥ ਨੂੰ, ਆਪਣੀ ਹਉਮੈ ਨੂੰ ਤਿਆਗ ਕੇ, ਤਿਆਗ ਦੀ ਭਾਵਨਾ ਸਾਹਮਣੇ ਰੱਖ ਕੇ ਆਪਾਂ ਕੌਮ ਲਈ ਸੁਹਿਰਦ ਹੋ ਕੇ ਸੋਚੀਏ। ਦੂਸਰੀ ਬੇਨਤੀ, ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਜਦੋਂ ਵੀ ਕੋਈ ਤਖਤ ਸਾਹਿਬਾਨ ਤੇ ਘਟਨਾਕ੍ਰਮ ਵਾਪਰਦਾ ਹੈ, ਸਮੁੱਚੀ ਕੌਮ 'ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ।
ਬਿਲਕੁਲ।
ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਸ ਨੂੰ ਕੋਈ ਦਵੈਸ਼ 'ਚ, ਧੜੇਬੰਦੀ 'ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ, ਸਿੰਘ ਸਾਹਿਬ ਨੂੰ ਹਟਾਉਣਾ, ਇਸ ਦਾ ਕੋਈ ਪੱਕਾ ਵਿਧੀ ਵਿਧਾਨ ਬਣਾਇਆ ਜਾਏ। ਜੇ ਆਪਾਂ ਦਸਤਾਰਾਂ ਬੰਨ੍ਹ ਕੇ ਸਿੰਘ ਸਾਹਿਬਾਨ ਨੂੰ ਲਿਆਉਂਦੇ ਹਾਂ, ਤੇ ਮੇਰੇ ਹੱਥ ਜੋੜ ਕੇ ਬੇਨਤੀ, ਆਪਾਂ ਤੋਰਨ ਲੱਗਿਆਂ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖੀਏ। ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ, ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਆਪਾਂ ਸੱਚੀ ਮੁੱਚੀ ਹਾਸੋਹੀਣੀ ਲੋਕਾਂ ਸਾਹਮਣੇ ਹੋਏ ਬੈਠੇ।
ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ? ਆਪਣੇ ਸਾਰੀ ਦੁਨੀਆ ਨੂੰ ਅਸੀਂ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ, ਪੂਰੇ ਬ੍ਰਹਿਮੰਡ ਨੂੰ ਸੁੱਖ ਦੇਣ ਵਾਲਾ ਹੈ, ਤੇ ਆਪਾਂ ਅੰਦਰੋਂ ਸਾਰੇ ਤਪੇ ਬੈਠੇ ਹਾਂ। ਮੈਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਆਉਂਦਾ ਹੈ। ਉਹਨਾਂ ਨੇ ਕਿਹਾ ਸੀ, ਪਾਣੀ ਤੋਂ ਬਿਨਾਂ ਖੇਤੀ ਸੁੱਕ ਜਾਏ, ਪਾਣੀ ਲਾਇਆਂ ਹਰੀ ਹੋ ਜਾਏਗੀ, ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ, ਉਸ ਨੇ ਕਦੀ ਹਰੀ ਨਹੀਂ ਹੋਣਾ। ਸਿੱਖੋ, ਮੇਰੀ ਹੱਥ ਜੋੜ ਕੇ ਬੇਨਤੀ, ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ। ਯਾਦ ਰੱਖਿਓ, ਜੇ ਬਾਣੀ ਦੇ ਹੁੰਦਿਆਂ ਵੀ ਅਸੀਂ ਸੁੱਕ ਗਏ ਨਾ, ਤੇ ਦੁਨੀਆ ਦੀ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਣਾ, ਨਾ ਕਿਸੇ ਧੜੇਬੰਦੀ ਨੇ। ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਚੇਤੇ ਰੱਖਿਓ, ਤੱਤੀ ਤੋਇ ਨਾ ਪਲਵੈ, ਜੇ ਜਲ ਟੁੱਭੀ ਦੇਹ, ਫਰੀਦਾ ਜੋ ਦੁਹਾਗਣ ਰੱਬ ਦੀ ਚੂਰੇਂਦੀ ਚੂਰੇ। ਇਹ ਗੱਲ ਯਾਦ ਰੱਖਿਓ, ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ, ਉਹਦੇ ਅਰਥ ਕੁਝ ਹੋਰ ਹੁੰਦੇ ਆ। ਸਮਾਂ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰ ਫਾੜ ਹੁੰਦੀ ਹੈ, ਮੁਲਾਂਕਣ ਹੁੰਦਾ ਹੈ, ਉਦੋਂ ਬਾਅਦ ਕਈ ਵਾਰੀ ਅਸੀਂ ਸਾਰੇ ਸੋਚਣ ਲੱਗ ਪੈਂਦੇ ਹਾਂ ਵੀ ਅਸੀਂ ਉਸ ਵਕਤ ਆਹ ਕਿਉਂ ਕਰ ਦਿੱਤਾ। ਇੱਕ ਮੈਂ ਸਿਰਫ ਬੇਨਤੀ ਕਰਾਂਗਾ, ਉਰਦੂ ਦਾ ਸ਼ੇਰ ਹੈ, ਭਾਵੇਂ ਉਹ ਮੈਂ ਬਦਲਿਆ ਹੋਇਆ ਹੈ, ਪਰ ਯਾਦ ਰੱਖਿਓ, डूबेगी किश्ती तो डूबेंगे सारे, ना तुम ही बचोगे ना साथी तुम्हारे। ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ, ਪਲੀਜ਼, ਮੈਂ ਵਾਸਤਾ ਨਹੀਂ ਪਾ ਸਕਦਾ ਸਿੰਘ ਸਾਹਿਬਾਨ ਦੇ ਰੁਤਬਿਆਂ ਦਾ, ਤਖਤ ਸਾਹਿਬਾਨ ਦੀ ਮਾਣ ਮਰਿਆਦਾ ਨੂੰ ਕਾਇਮ ਰੱਖੋ। ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ, ਆਪਾਂ ਨਾ ਗਲਤੀਆਂ ਕਰੀਏ। ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।